ਹਾਂਜੀ ਪਿਆਰੇ ਵਿਦਿਆਰਥੀਓ, ਮੇਰੇ ਵੱਲੋਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਅੱਜ ਅਸੀਂ ਵਿਅੰਜਨਾਂ ਦੀ ਵੰਡ ਭਾਗ ਦੋ ਕਰਨ ਜਾ ਰਹੇ ਹਾਂ, ਕਿਉਂਕਿ ਪਹਿਲੇ ਭਾਗ ਵਿੱਚ ਅਸੀਂ ਪਹਿਲਾਂ ਆਲਰੇਡੀ ਕਰ ਚੁੱਕੇ ਹਾਂ। ਵਿਅੰਜਨਾਂ ਦੀ ਵੰਡ ਨੂੰ ਅਸੀਂ ਦੋ ਭਾਗਾਂ ਵਿੱਚ ਵੰਡਦੇ ਹਾਂ, ਉਚਾਰਨ ਦੇ ਆਧਾਰ ਤੇ ਤੇ ਸਾਹ ਦੇ ਆਧਾਰ ਤੇ। ਜੇਕਰ ਤੁਸੀਂ ਉਚਾਰਨ ਦੇ ਆਧਾਰ ਨੂੰ ਸਮਝਣਾ ਚਾਹੁੰਦੇ ਹੋ, ਤੁਸੀਂ ਪਹਿਲੀ ਵੀਡੀਓ ਦੇਖ ਸਕਦੇ ਹੋ। ਤੇ ਅੱਜ ਅਸੀਂ ਕਰਨ ਜਾ ਰਹੇ ਹਾਂ ਸਾਹ ਦੇ ਆਧਾਰ ਤੇ। ਸਾਹ ਦੇ ਆਧਾਰ ਤੇ ਜੋ ਵੰਡ ਹੁੰਦੀ ਆ, ਉਸ ਨੂੰ ਅਸੀਂ ਦੋ ਭਾਗਾਂ ਵਿੱਚ ਕਰਦੇ ਹਾਂ, ਅਲਪ ਪ੍ਰਾਣ ਵਿਅੰਜਨ ਤੇ ਮਹਾਪ੍ਰਾਣ ਵਿਅੰਜਨ। ਅਲਪ ਪ੍ਰਾਣ ਵਿਅੰਜਨ ਤੋਂ ਕੀ ਭਾਵ ਹੈ, ਜੋ ਕਿ ਹੇਠ ਲਿਖੇ ਅਨੁਸਾਰ ਹੈ। ਜਿਹੜੇ ਵਿਅੰਜਨਾਂ ਦੇ ਉਚਾਰਨ ਸਮੇਂ ਸਾਹ ਥੋੜੀ ਮਾਤਰਾ ਵਿੱਚ ਬਾਹਰ ਨਿਕਲੇ, ਉਸ ਨੂੰ ਅਲਪ ਪ੍ਰਾਣ ਵਿਅੰਜਨ ਕਹਿੰਦੇ ਹਾਂ, ਜਿਵੇਂ ਕਿ ਕੱਕਾ, ਚੱਚਾ, ਟੈਂਕਾ, ਤੱਤਾ, ਪੱਪਾ ਆਦਿ। ਮਹਾਪ੍ਰਾਣ ਵਿਅੰਜਨ। ਮਹਾਪ੍ਰਾਣ ਵਿਅੰਜਨ ਤੋਂ ਭਾਵ ਜਿਹੜੇ ਵਿਅੰਜਨਾਂ ਦੇ ਉਚਾਰਨ ਸਮੇਂ ਸਾਹ ਜ਼ਿਆਦਾ ਮਾਤਰਾ ਵਿੱਚ ਬਾਹਰ ਨਿਕਲੇ ਜਾਂ ਜ਼ੋਰ ਨਾਲ ਨਿਕਲੇ, ਉਸ ਨੂੰ ਅਸੀਂ ਕਹਿੰਦੇ ਹਾਂ ਮਹਾਪ੍ਰਾਣ ਵਿਅੰਜਨ। ਖੱਖਾ, ਛੱਛਾ, ਠੱਠਾ, ਥੱਥਾ, ਫੱਫਾ ਆਦਿ। ਜਿਵੇਂ ਕਿ ਪਿਆਰੇ ਵਿਦਿਆਰਥੀਓ, ਜਦੋਂ ਵੀ ਅਸੀਂ ਕੋਈ ਵੀ ਨੌਕਰੀ ਨਾਲ ਸੰਬੰਧਿਤ ਅਸੀਂ ਟੈਸਟ ਦਿੰਦੇ ਹਾਂ, ਉਹਨਾਂ 'ਚ ਐਮ ਸੀ ਕਿਊ question ਆਉਂਦੇ ਨੇ ਕਿ ਅਲਪਪ੍ਰਾਣ ਵਿਅੰਜਨ ਕਿਹੜੇ ਨੇ, ਇਹਨਾਂ ਨੂੰ ਇਹਨਾਂ ਵਿੱਚੋਂ ਚੁਣੋ। ਤਾਂ ਅਸੀਂ ਕਈ ਵਾਰ ਕਨਫਿਊਜ਼ ਹੋ ਜਾਂਦੇ ਹਾਂ, ਸਾਨੂੰ ਸਮਝ ਨਹੀਂ ਆਉਂਦੀ ਵੀ ਕਿਹੜੇ ਅਸੀਂ ਜਾਂ ਅਸੀਂ ਭੁੱਲ ਜਾਂਦੇ ਹਾਂ। ਤਾਂ ਉਸ ਨੂੰ ਸੌਖੀ ਤਰ੍ਹਾਂ ਯਾਦ ਕਰਨ ਲਈ ਮੈਂ ਇੱਕ ਛੋਟਾ ਜਿਹਾ ਚਾਰਟ ਤਿਆਰ ਕੀਤਾ ਹੈਗਾ। ਉਦਾਹਰਨ ਦੇ ਤੌਰ ਤੇ ਤੁਸੀਂ ਇਸ ਤਰ੍ਹਾਂ ਇਸ ਨੂੰ ਯਾਦ ਕਰ ਸਕਦੇ ਹੋ, ਜੋ ਕਿ ਸੌਖੀ ਤਰ੍ਹਾਂ ਤੁਹਾਡੀ ਮਤਲਬ ਕਿ ਤੁਹਾਨੂੰ ਸਮਝ ਆ ਜਾਣਗੇ ਕਿ ਅਲਪਪ੍ਰਾਣ ਵਿਅੰਜਨ ਜਾਂ ਮਹਾਪ੍ਰਾਣ ਵਿਅੰਜਨ ਕਿਹੜੇ ਨੇ। ਅਸੀਂ ਉਹਨਾਂ ਨੂੰ ਜਲਦੀ ਮਤਲਬ ਕਿ ਅਸੀਂ ਲੱਭ ਸਕਦੇ ਹਾਂ ਪੇਪਰ ਦੇ ਦੌਰਾਨ, ਟੈਸਟ ਦੌਰਾਨ। ਤੁਸੀਂ ਕੀ ਕਰਨਾ ਗਾ, ਪੰਜਾਬੀ ਵਰਣਮਾਲਾ ਦੇ ਜਿਹੜੇ ਆਪਣਾ ਪਹਿਲਾ ਵਰਗ ਆ ਉਹਨੂੰ ਛੱਡ ਸਕਦੇ ਹੋ ਤੇ ਅੰਤਿਮ ਵਰਗ ਨੂੰ ਛੱਡ ਕੇ ਜੋ ਕੱਕਾ ਵਰਗ ਤੋਂ ਲੈ ਕੇ ਪੱਪਾ ਵਰਗ ਤੱਕ ਪੰਜ ਵਰਗ ਨੇ, ਕੱਕੇ ਤੋਂ ਮੰਮੇ ਤੱਕ ਤੁਸੀਂ ਊੜਾ ਲਿਖ ਲੈਣਾ ਗਾ ਇਸ ਤਰ੍ਹਾਂ। ਜੋ ਉਹਦੀ ਪਹਿਲੀ ਕੈਟਾਗਰੀ ਆ ਉਸ ਨੂੰ ਅਸੀਂ ਅਲਪ ਪ੍ਰਾਣ ਵਿਅੰਜਨ ਕਹਿੰਦੇ ਆ। ਸੋ ਇੱਕ ਛੱਡ ਕੇ ਅਸੀਂ ਫਿਰ ਅਲਪ ਪ੍ਰਾਣ ਕਹਾਂਗੇ। ਸੈਕੰਡ ਵਾਲੀ ਨੂੰ ਅਸੀਂ ਮਹਾਪ੍ਰਾਣ, ਥਰਡ ਵਾਲੀ ਨੂੰ ਫਿਰ ਅਲਪ ਪ੍ਰਾਣ, ਫੋਰਥ ਵਾਲੀ ਨੂੰ ਅਸੀਂ ਕਹਿ ਸਕਦੇ ਹਾਂ ਮਹਾਪ੍ਰਾਣ। ਸਾਰਿਆਂ ਨੂੰ ਪਤਾ ਹੈ ਕਿ ਜੋ ਲਾਸਟ ਵਾਲੇ ਆਪਣੇ ਵਰਨ ਹੁੰਦੇ ਨੇਗੇ ਤੇ ਇਹਨਾਂ ਨੂੰ ਅਸੀਂ ਨਾਸਕੀ ਵਿਅੰਜਨ ਕਹਿੰਦੇ ਹਾਂ। ਸੋ ਇਹ ਸਾਡੇ ਲਈ ਮਤਲਬ ਕਿ ਨਾਸਕੀ ਨੇ। ਪਹਿਲੇ ਚਾਰ ਜੋ ਵਰਨ ਹੁੰਦੇ ਨੇ ਇਹ ਹੁੰਦੇ ਨੇ ਮਹਾਪ੍ਰਾਣ ਵਿਅੰਜਨ। ਇਹਨਾਂ ਚੋਂ ਪਹਿਲੀ ਲਾਈਨ ਵਾਲੇ ਅਲਪ, ਦੂਸਰੀ ਵਾਲੇ ਮਹਾ। ਇਸ ਤਰ੍ਹਾਂ ਤੁਸੀਂ ਚਾਰਟ ਬਣਾ ਕੇ ਸੌਖੀ ਤਰ੍ਹਾਂ ਤਰੀਕੇ ਨਾਲ ਤੁਸੀਂ ਆਪਣੇ ਮਤਲਬ ਕਿ ਅਲਪਪ੍ਰਾਣ ਵਿਅੰਜਨ ਤੇ ਮਹਾਪ੍ਰਾਣ ਵਿਅੰਜਨ ਨੂੰ ਮਤਲਬ ਕਿ ਲੱਭ ਸਕਦੇ ਹੋਗੇ ਐਮ ਸੀ ਕਿਊ ਪ੍ਰਸ਼ਨ ਉੱਤਰਾਂ 'ਚ। ਮੈਂ ਆਸ ਕਰਦੀ ਕਿ ਤੁਹਾਨੂੰ ਇਸ ਤਰ੍ਹਾਂ ਉਦਾਹਰਨ ਸਹਿਤ ਜੋ ਅਲਪਪ੍ਰਾਣ ਵਿਅੰਜਨ ਤੇ ਮਹਾਪ੍ਰਾਣ ਵਿਅੰਜਨ ਦੀ ਚੰਗੀ ਤਰ੍ਹਾਂ ਸਮਝ ਲੱਗ ਗਈ ਹੋਣੀ ਹੈ ਵੀ ਕਿਹੜੇ ਵਿਅੰਜਨ ਨੇ ਹੁੰਦੇ ਨੇਗੇ। ਸੋ ਆਸ ਕਰਦੇ ਕਿ ਤੁਹਾਨੂੰ ਇਹ ਜਾਣਕਾਰੀ ਵਧੀਆ ਲੱਗੀ ਹੋਵੇਗੀ। ਧੰਨਵਾਦ।